ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਆਪਣੀ ਅਪਡੇਟ ਆ ਬਾਈ ਜੀ, ਆਪਾਂ ਕਰਾਹ ਦੀ ਬੈਕ ਘੋੜੀ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਕਿਵੇਂ ਕੰਮ ਕਰਦੀ ਹੈ ਇਹ, ਫੱਟੀ ਨਾਲੋਂ ਜਾਂ ਸੰਗਲ ਨਾਲੋਂ ਕਿਵੇਂ ਬੈਟਰ ਹੈ ਇਹ, ਕਿਵੇਂ ਕੰਮ ਕਰਦੀ ਹੈ, ਵੱਧ ਕੰਮ ਕਰਦੀ ਹੈ। ਸੋ ਵੀਡੀਓ 'ਚ ਬਣੇ ਰਹੋ ਨਾਲ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਕਰਾਹ ਦੇ ਬਾਰੇ ਤੁਹਾਨੂੰ ਸਾਰਾ ਕਰਾਹ ਦਿਖਾ ਦਿੰਨੇ ਆ, ਠੀਕ ਹੈ। ਕਰਾਹ ਦੇ ਆਪਾਂ ਪ੍ਰੋਪਰ ਜਿਸਤੀ ਚਾਦਰ ਲਾਈ ਆ। ਕਰਾਹ ਦਾ ਸਾਈਜ਼ ਆ ਅੱਠ ਫੁੱਟ ਤੇ ਛੱਬੀ ਇੰਚ, ਠੀਕ ਹੈ ਜੀ। ਇਹ ਜਿਸਤੀ ਚਾਦਰ ਲਾਉਣ ਦਾ ਆਪਣਾ ਮੇਨ ਮਕਸਦ ਇਹ ਆ, ਕਈ ਕਸਟਮਰ ਆ ਕੇ ਸਾਡੇ ਕੋਲੇ ਡਿਮਾਂਡ ਕਰਦੇ ਆ, ਬਾਈ ਜੀ ਸਾਨੂੰ ਜਿਸਤੀ ਚਾਦਰ ਵਾਲਾ ਕਰਾਹ ਚਾਹੀਦਾ। ਸੋ ਉਹ ਡਿਮਾਂਡ ਤੇ ਅਸੀਂ ਕਰਾਹ ਬਣਾਇਆ ਗਾ। ਵੈਸੇ ਤਾਂ ਅਸੀਂ ਕਾਲੀ ਚਾਦਰ ਵੱਧ ਲਾਉਣੇ ਆ, ਉਹਦਾ ਵੀ ਕਦੇ ਸਾਨੂੰ ਕੋਈ ਲਾਂਭਾ ਨਹੀਂ ਆਇਆ, ਪਰ ਇਹਦਾ ਮਕਸਦ ਇਹ ਸੀਗਾ ਵੀ ਕਈ ਵਾਰੀ ਸਾਡੇ ਕੋਲ ਕੋਈ ਗਾਹਕ ਆਉਂਦਾ ਜਿਸਤੀ ਚਾਦਰ ਵਾਲਾ ਵੀ ਉਹ ਨਾ ਮੁੜ ਸਕੇ, ਕਈ ਵਾਰੀ ਕੋਈ ਦੂਰੋਂ ਆਉਂਦਾ। ਸੋ ਉਸ ਬਾਰੇ ਦਿੱਤੀ ਗਈ ਹੈ ਜਾਣਕਾਰੀ। ਬਾਕੀ ਤੁਹਾਨੂੰ ਆਜੋ ਸਰ, ਘੋੜੀ ਲੱਗੀ ਪ੍ਰੋਪਰ ਦਿਖਾ ਦਿੰਨੇ ਆ। ਘੋੜੀ ਲੱਗੀ ਹੋਈ ਹੈ, ਇਹਨੂੰ ਆਪਾਂ ਅੱਗੇ ਪਿੱਛੇ ਉਕੜੂ ਤਾਰੂ ਜਿਵੇਂ ਮਰਜ਼ੀ ਕਰ ਸਕਦੇ ਆ। ਨਾਲ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਵੀ ਨਟ ਲੱਗੇ ਹੋਏ ਆ, ਨਟ ਖੋਲ ਕੇ ਤੁਸੀਂ ਇਹਨੂੰ ਲਾਹ ਕੇ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਬਾਕੀ ਇੱਥੋਂ ਵੀ ਤੁਸੀਂ ਇਹਨੂੰ ਗਾਂਹ ਪਿਛਾਂਹ ਕਰ ਸਕਦੇ ਆ। ਬਾਕੀ ਆ ਤੁਸੀਂ ਦੇਖ ਸਕਦੇ ਹੋ ਮਜ਼ਬੂਤ ਵਾਲੀ ਚੀਜ਼ ਬਣਾਈ ਹੋਈ ਹੈ ਪੂਰੀ, ਬੀਮ ਬੂਮ ਲੱਗਿਆ ਹੋਇਆ ਹੈ ਤੇ ਪੂਰੀ ਮਜ਼ਬੂਤੀ ਵਾਲੀ ਚੀਜ਼ ਬਣਾਈ ਹੋਈ ਹੈ। ਇੱਧਰ ਵੀ ਤੁਸੀਂ ਆ ਕੇ ਦੇਖ ਸਕਦੇ ਹੋ, ਇੱਧਰ ਵੀ ਦਿਖਾਓ ਬਾਈ, ਇੱਧਰ ਵੀ ਆ ਕੇ ਦੇਖ ਸਕਦੇ ਹੋ, ਪੂਰੀ ਵਧੀਆ ਚੀਜ਼ ਬਣਾਈ ਹੋਈ ਹੈ, ਪੂਰੀ ਸੋਹਣੀ ਵੀ ਲੱਗਦੀ ਹੈ ਚੀਜ਼। ਤੇ ਬਾਕੀ ਇਹ ਇਹਦੇ ਨਾਲ ਕਰਾਹ ਲਾਉਣਾ ਸੌਖਾ ਹੈ, ਇਹਦੇ ਨਾਲ ਲਾਉਣਾ ਤਾਂ ਸੌਖਾ, ਇਹਦੇ ਨਾਲ ਨਾ ਤਾਂ ਕਰਾਹ ਵੱਧ ਘੱਟ ਲੱਗੇ ਵੀ ਆਪਾਂ ਕਹਿ ਦਿੰਦੇ ਵੀ ਇੱਕ ਪਾਸਾ ਵੱਧ ਘੱਟ ਲੱਗ ਗਿਆ ਜਾਂ ਕੁਝ ਹੋਰ। ਕਈ ਵਾਰੀ ਬੰਦਾ ਸੰਗਲ ਪਾ ਕੇ ਲਾਉਂਦਾ ਕਰਾਹ, ਉਹ ਸੰਗਲ ਪਾਉਣਾ ਤਾਂ ਕਰਾਹ ਜਦੋਂ ਸਿੱਧਾ ਕਰਦਾ ਤੇ ਇਕੱਠਾ ਜਿਹਾ ਹੋ ਜਾਂਦਾ ਕਰਾਹ, ਉਹਦੇ ਨਾਲ ਲਾਉਣ ਦਾ ਵਧੀਆ ਵੀ ਨਹੀਂ ਲੱਗਦਾ ਲਾਉਣਾ ਤੇ ਨਾਲੇ ਕਰਾਹ ਊਂ ਵੀ ਨਹੀਂ ਵਧੀਆ ਲੱਗਦਾ ਤੇ ਲਾਉਣ ਦਾ ਨਜ਼ਾਰਾ ਵੀ ਨਹੀਂ ਆਉਂਦਾ। ਸੋ ਇਹ ਬਹੁਤ ਵਧੀਆ ਚੀਜ਼ ਲੱਗੀ ਹੋਈ ਹੈ, ਇੱਕ ਨਵੀਂ ਚੀਜ਼ ਅਪਡੇਟ ਕਰੀ ਆਪਾਂ ਕਰਾਹ ਦੇ ਵਿੱਚ ਤੇ ਬਹੁਤ ਹੀ ਵਧੀਆ ਤੇ ਰੇਅਰ ਚੀਜ਼ ਆ ਗਈ। ਤੇ ਇਸ ਵਾਰ ਅਸੀਂ ਸੀਜ਼ਨ ਦੇ ਵਿੱਚ ਵਿੱਚ ਘੱਟੋ ਘੱਟ ਨਾ ਵਾਲੇ ਵੀ ਚਾਲੀ ਤੋਂ ਪੰਜਾਹ ਕਰਾਹ ਆਪਾਂ ਬੈਕ ਘੋੜੀ ਵਾਲੇ ਬਣਾਏ ਆ। ਸੋ ਮੈਂ ਉਮੀਦ ਕਰਦਾ ਵੀ ਸਾਰਿਆਂ ਨੂੰ ਇਹ ਚੀਜ਼ ਵਧੀਆ ਲੱਗੀ ਹੋਊਗੀ। ਪ੍ਰੋਪਰ ਤੁਹਾਨੂੰ ਆਪਾਂ ਦੁਬਾਰੇ ਵੀ ਦਿਖਾ ਦਿੰਦੇ ਆ ਵੀ ਇਹ ਨਟ ਵਗੈਰਾ ਖੁੱਲ੍ਹ ਕੇ ਆਪਾਂ ਇਹਨੂੰ ਲਾਹ ਕੇ ਵੀ ਰੱਖ ਸਕਦੇ ਆ ਤੇ ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਆ ਤੇ ਜਿਵੇਂ ਮਰਜ਼ੀ ਇਹਨੂੰ ਆਪਾਂ ਲਾ ਸਕਦੇ ਆ ਕਰਾਹ ਨੂੰ, ਕੋਈ ਦਿੱਕਤ ਫੜਿੱਕਤ ਨਹੀਂ ਆਉਂਦੀ ਇਹ 'ਚ। ਜਿਵੇਂ ਮਰਜ਼ੀ ਆਪਾਂ ਇਹਨੂੰ ਲਾ ਕੇ ਗਾਂਹ ਕਰ ਲਈਏ, ਪਿਛਾਂਹ ਕਰ ਲਈਏ, ਕੋਈ ਡਿੱਕਾ ਨਹੀਂਗਾ। ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ। ਤੇ ਆਪਣਾ ਇੰਸਟਾਗ੍ਰਾਮ ਚੈਨਲ ਬਣਿਆ ਹੋਇਆ ਜੀ, ਤਾਂ ਇਹਨੂੰ ਵੀ ਜ਼ਰੂਰ ਫੋਲੋ ਕਰ ਲਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।